ਲੇਵੇ ਤੋਂ ਇਹ ਵੀਹ ਹਜ਼ਾਰ ਹੋ ਗਿਆ, ਪੰਜਾਹ ਹਜ਼ਾਰ ਦੀ ਗੁੱਟੀ ਆ।
ਹਾਂਜੀ ਹਾਂਜੀ।
ਲੈ ਵੀ ਇੱਕ ਦੋ ਤਿੰਨ ਦਵਾਈ ਵੀ ਹੈਗੀ ਆ, ਬੜੀ ਚੰਗੀ ਦਵਾਈ ਆ, ਸ਼ੀਸ਼ੀ ਦਿੰਦਾ ਇੱਕ।
ਪਚਵੰਜਾ ਸੌ ਰੁਪਏ ਦਾ ਅਸੀਂ ਵੀ ਸਨਮਾਨ ਕਰਦੇ ਹਾਂ।
ਲੈ ਭਾਈ ਆ ਪਹਿਲਾਂ ਰੱਸਾ ਪਵਾ ਲਾ। ਲੈ ਲਓ ਵੀ ਮਿੱਤਰੋ ਨਾ ਅੱਜ ਆਪਾਂ ਕੋਟੜੇ ਮੇਲੇ ਦੇ ਵਿੱਚ ਖੜੇ ਆ। ਅੱਜ ਨਾ ਆਪਾਂ ਤੁਹਾਨੂੰ ਸੱਜਣਾ ਨਾਲ ਨਾ ਮੁਲਾਕਾਤ ਕਰਵਾਵਾਂਗੇ ਤੇ ਇਧਰਲੇ ਪਾਸੇ ਨਾ ਇੱਕ ਮੱਝ ਖੜੀ ਆ। ਅੱਜ ਇੱਥੇ ਇੱਕ ਨਾ ਆਪਾਂ ਇਹ ਗੱਲ ਕਹਿ ਸਕਦੇ ਵੀ ਭਾਈ ਵੱਡਾ ਬਿੱਗ ਬਲਾਸਟ ਹੋ ਗਿਆ। ਭਰਾ ਇੱਥੇ ਨਾ ਚਵਾਈ ਦੇ ਉੱਤੇ ਇੱਕ ਮੱਝ ਲੈ ਕੇ ਆਏ ਸੀਗੇ, ਕਿਹੜੇ ਸੱਜਣ ਲੈ ਕੇ ਆਏ ਸੀ ਸਾਰੀ ਗੱਲਬਾਤ ਮੈਂ ਤੁਹਾਨੂੰ ਨਾ ਦੱਸੂਗਾ। ਵਧਾਈਆਂ ਕਮੈਂਟਾਂ ਦੇ ਵਿੱਚ ਤੁਸੀਂ ਦੇ ਦਿਓ। ਪਰ ਨਾ ਇਹ ਜੀ ਜਦੋਂ ਇੱਕ ਵੀਡੀਓ ਬਣਦੀ ਹੁੰਦੀ ਹੈ ਉੱਥੇ ਕੀ ਗੱਲ ਕਹੀ ਜਾਂਦੀ ਹੈ ਵੀ ਭਾਈ ਆਹ ਮੱਝ ਵੇਚੀ ਆ ਭਰਾਵਾਂ ਨੇ, ਤੇ ਇੱਥੇ ਇਸ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਇਹ ਵੀ ਦੱਸੂਗਾ ਪੁੱਛ ਕੇ ਵੀ ਭਾਈ ਇਹ ਦੱਸੋ ਵੀ ਕਿੰਨੇ ਰੁਪਈਆਂ ਦੇ ਵਿੱਚ ਵਿਕੀ ਆ। ਜਿੰਨੇ ਦੇ ਵਿੱਚ ਵਿਕੀ ਹੋਊਗੀ ਓਨੇ 'ਚ ਹੀ ਦੱਸੀ ਜਾਊ, ਕੋਈ ਵੱਧ ਨਹੀਂ ਤੇ ਕੋਈ ਘੱਟ ਨਹੀਂ। ਪਰ ਮੈਂ ਇਹ ਵਿਕੀ ਸ਼ਬਦ ਜਿਹੜਾ ਹੈਗਾ ਨਾ ਤੁਹਾਡੇ ਵਾਸਤੇ ਵਰਤਿਆ, ਪਰ ਜਿਹੜੀ ਆਹ ਸੱਜਣ ਮਿੱਤਰ ਖੜੇ ਆ ਸਾਰੇ ਇਹ ਕਹਿੰਦੇ ਭਾਈ ਅਸੀਂ ਵੇਚੀ ਨਹੀਂ ਹੈਗੀ ਇਹ ਮੱਝ ਜਿਹੜੀ ਹੈਗੀ ਆ ਨਾ, ਅਸੀਂ ਆਪਦੇ ਸਰਕਲ ਦੇ ਵਿੱਚ ਹੀ ਘੁਮਾਈ ਆ। ਘੁਮਾਉਣ ਦਾ ਮਤਲਬ ਇਹਨਾਂ ਦਾ ਨਾ ਜਿਹੜਾ ਹੈਗਾ ਭਾਈ ਸਰਕਲ ਜਿਹੜਾ ਹੈਗਾ ਭਰਾਵਾਂ ਦਾ, ਵੀ ਕਿਸੇ ਨੇ ਕਿਸੇ ਤੋਂ ਕੱਟਾ ਲੈ ਲਿਆ, ਕਿਸੇ ਨੂੰ ਕਿਸੇ ਨੂੰ ਮੱਝ ਦੇਤੀ, ਕਿਸੇ ਤੋਂ ਕੱਟੀ ਲੈ ਲਈ, ਇਹ ਐਂ ਆਪਦਾ ਸਰਕਲ ਨੂੰ ਕਾਇਮ ਰੱਖਦੇ ਆ। ਵੀਡੀਓ ਸ਼ੇਅਰ ਕਰ ਦਿਓ। ਆਜੋ ਆਪਾਂ ਮਾੜਾ ਜਿਹਾ ਨੇੜੇ ਆ ਜਾਂ ਸੱਜਣਾਂ ਨਾਲ ਮੁਲਾਕਾਤ ਕਰਵਾ ਦਈਏ। ਪਹਿਲਾਂ ਤਾਂ ਸਾਰੇ ਸੱਜਣਾਂ ਨੂੰ ਨਾ ਆਪਣੇ ਚੈਨਲ ਵੱਲੋਂ ਬਾਈ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਹੈਨਾ। ਮੱਝ ਵੀ ਤੁਹਾਡੀ ਭਾਈ ਸੋਹਣੀ ਹੈ। ਪਹਿਲਾਂ ਤਾਂ ਨਾ ਉਹ ਸੱਜਣ ਨਾਲ ਮੈਂ ਮੁਲਾਕਾਤ ਕਰਵਾਉਣਾ ਜਿਹੜੇ ਭਰਾ ਦੀ ਇਹ ਮੱਝ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਜੇ ਹੁਣ ਆਪਾਂ ਤੁਹਾਡੇ ਪਿੰਡ ਦੀ ਗੱਲ ਕਰ ਲਈਏ, ਪਿੰਡ ਕਿਹੜਾ ਆ ਗਿਆ?
ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਜੀ।
ਨੰਗਲ ਕਲਾਂ ਪਿੰਡ ਆ ਗਿਆ। ਬਾਈ ਦਾ ਨਾਮ ਹੈਗਾ ਬੱਬੂ, ਹਨਾ।
ਬੱਬੂ ਹੈ ਜੀ। ਹਾਂਜੀ ਹਾਂਜੀ ਹਾਂਜੀ।
ਮੇਲਿਆਂ ਦੇ ਜੇ ਆਪਾਂ ਗੱਲ ਕਰ ਲਈਏ ਕਿੰਨਾ ਚਿਰ ਹੋ ਗਿਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮੇਲਿਆਂ ਤੇ ਮਤਲਬ ਆਉਂਦਿਆਂ ਨੂੰ?
ਚਾਰ ਪੰਜ ਸਾਲ ਹੋ ਗਏ ਬਾਈ।
ਚਾਰ ਪੰਜ ਸਾਲ।
ਹਾਂ, ਵੱਡੀ ਮੱਝ ਪਹਿਲੀ ਵਾਰੀ ਲੈ ਕੇ ਆਏ ਸੀ।
ਠੀਕ ਆ।
ਹੂੰ।
ਅੱਛਾ, ਜੇ ਵੱਡੀ ਮੱਝ ਪਹਿਲੀ ਵਾਰ, ਪਰ ਪਿਛਲੇ ਸਾਲ ਇਹਨਾਂ ਦੀ ਇੱਕ ਝੋਟੀ ਸੀ ਦੋ ਦੰਦ, ਉਹ ਧਨੌਲੇ ਸੀਗੀ, ਉਦੋਂ ਮੇਰਾ ਗਵਾਂਢੀ ਸੀ ਇਹ।
ਹਾਂ, ਧਨੌਲੇ ਕੋਟੜੇ ਵੀ ਹੈਗੀ ਸੀ। ਹਾਂਜੀ ਹਾਂਜੀ।
ਠੀਕ ਆ। ਅੱਛਾ ਸੱਜਣਾ, ਘਰੇ ਜਾਨਵਰ ਕਿੰਨੇ ਕਾ?
ਘਰੇ ਹੈਗੇ ਚਾਲੀ ਪੰਤਾਲੀ ਜੀ।
ਚਾਲੀ ਪੰਤਾਲੀ।
ਹਾਂਜੀ ਹਾਂਜੀ।
ਅੱਛਾ, ਚਾਲੀ ਪੰਤਾਲੀ ਜਾਨਵਰ ਹੈਗੇ ਆ ਤੇਰੇ ਕੋਲ ਘਰੇ।
ਹਾਂਜੀ ਹਾਂਜੀ।
ਤੇ ਇਸ ਮੱਝ ਦੀ ਮੈਂ ਗੱਲ ਕਰਨਾ ਵੀ ਇਹ ਤੇਰੇ ਘਰ ਦੀ ਆ?
ਨਹੀਂ, ਲਈ ਸੀ ਬਾਈ ਮੈਂ ਵੀਹ, ਹਾਂ, ਵੀਹ ਪੱਚੀ ਕੁ ਦਿਨ ਪਹਿਲਾਂ ਹੀ, ਮਹੀਨਾ ਲਾ ਲਾ ਪਹਿਲਾਂ।
ਅੱਛਾ, ਆ ਕੀਤੀ ਆ ਸਵਾਦ ਵਾਲੀ ਗੱਲ ਵੀ ਨਹੀਂ ਭਾਈ ਘਰ ਦੀ ਨਹੀਂ, ਇਹ ਖਰੀਦੀ ਸੀ ਮੇਰੀ, ਖਰੀਦੀ ਹੋਈ ਸੀਗੀ।
ਹਾਂ ਹਾਂ। ਹਾਂ, ਖਰੀਦੀ ਹੋਈ ਸੀ। ਹਾਂ, ਖਰੀਦੀ ਹੋਈ ਸੀ।
ਕਿੱਥੋਂ? ਮੈਂ ਇਹ ਪੁੱਛ ਸਕਦਾ ਵੀ ਇਹ ਪੰਜਾਬ ਦੀ ਆ ਗਈ ਕਿ ਹਰਿਆਣੇ ਦੀ ਆ ਗਈ?
ਨਹੀਂ, ਮੱਝ ਤਾਂ ਹਰਿਆਣੇ ਦੀ ਆ, ਲਈ ਮੈਂ ਪੰਜਾਬ ਚੋਂ ਆ। ਹਾਂ, ਉਹ ਪਿਛਲੇ ਸੂਏ ਹਰਿਆਣੇ ਚੋਂ ਲੈ ਕੇ ਆਇਆ ਸੀ।
ਲਈ ਪੰਜਾਬ ਚੋਂ। ਠੀਕ ਆ।
ਹੂੰ ਹੂੰ।
ਤੇ ਹੁਣ ਇਹ ਤੇਰੀ ਮੱਝ ਦਾ ਜੇ ਸੂਏ ਦੀ ਮੈਂ ਗੱਲ ਕਰਾਂ, ਸੂਆ ਕਿੰਨਵਾਂ ਇਹ ਸੂਈ ਹੋਈ ਆ?
ਸੂਆ ਦਾ ਅਗਲੇ ਨੇ ਤੀਜਾ ਕਹਿ ਕੇ ਦਿੱਤੀ ਆ ਬਾਈ, ਆਪਾਂ ਚੌਥਾ ਮੰਨਦੇ ਆ।
ਅੱਛਾ, ਚੌਥਾ।
ਹਾਂ ਹਾਂ ਹਾਂ।
ਠੀਕ ਆ। ਤੇ ਹੁਣ ਇਹ ਕਿੰਨੇ ਦੁੱਧ ਤੇ ਆ?
ਹੁਣ ਇੱਥੇ ਬਾਈ ਇਹਨੇ ਦੋ ਟਾਈਮ ਤੋਂ ਦਸ ਦਸ ਕਿਲੋ ਦਿੱਤਾ, ਤੜਕੇ ਦਾ ਦੁੱਧ ਡੁੱਲ ਗਿਆ ਪੰਜ ਛੇ ਕਿਲੋ।
ਅੱਛਾ, ਪੰਜ ਛੇ ਕਿਲੋ।
ਹਾਂ, ਘਰੇ ਬਾਈ ਤੇਈ ਕਿਲੋ ਤੇ ਚੱਲਦੀ ਸੀ ਨਾਰਮਲ।
ਮਤਲਬ ਆਪਾਂ ਹੁਣ ਇਹ ਮੱਝ ਜਿਹੜੀ ਹੈਗੀ ਆ, ਜਿਹੜਾ ਇੱਥੇ ਦੁੱਧ ਕੱਢਿਆ ਨਾ, ਉਸੇ ਦੀ ਦੇਵਾਂਗੇ ਆਪਾਂ, ਅਗਲਾ ਲਾਂਭਾ ਨਾ ਦੇਵੇ, ਹਨਾ, ਸੱਜਣ ਲਾਂਭਾ ਨਾ ਦੇਵੇ।
ਹਾਂ, ਇੱਥੇ ਵੀਹ ਕਿਲੋ ਪੱਕਾ ਜੀ। ਹਾਂ, ਲਾਂਭਾ ਨਾ ਦੇਵੇ ਜੀ। ਹਾਂ ਹਾਂ। ਹੂੰ ਹੂੰ
ਤੇ ਜਿਹੜੀ ਹੈਗੀ ਆ ਮਿੱਤਰੋ, ਇਸ ਮੱਝ ਨੇ ਵੀਹ ਕਿਲੋ ਦੁੱਧ ਜਿਹੜਾ ਹੈਗਾ ਇਸ ਮੇਲੇ ਦੇ ਉੱਤੇ ਦਿੱਤਾ ਹੋਇਆ ਕੈਮਰਿਆਂ ਦੀ ਨਿਗਰਾਨੀ ਹੇਠ। ਯਾਰ ਮੈਂ ਕਹਿਣਾ ਵੀ ਜਿਹੜੇ ਭਰਾ ਨੂੰ ਇਹ ਜਿਹਾ ਮੇਲਾ ਲੁੱਟਣਾ, ਮੈਂ ਕਹਿਣਾ ਯਾਰ ਜਿਹੜਾ ਲੁੱਟ ਕੇ ਲੈ ਗਿਆ ਮੇਲਾ ਇਹ ਮੱਝ ਨੂੰ। ਆਹ ਆ ਗਿਆ ਬਾਈ।
ਹੂੰ ਹੂੰ।
ਬਾਈ ਕਿਵੇਂ ਆ?
ਬਹੁਤ ਵਧੀਆ ਜੀ।
ਵਧਾਈਆਂ ਤੈਨੂੰ।
ਰੱਬ ਤੁਹਾਨੂੰ ਵਧਾਵੇ।
ਹੌਸਲੇ 'ਚ ਨਹੀਂ ਲੱਗਦਾ ਮੈਨੂੰ, ਐਂ ਲੱਗਦਾ ਵੀ ਤੇਰੀ ਜੇਬ 'ਚੋਂ ਪੈਸੇ ਨਿਕਲ ਗਏ ਤਾਂ ਉਹ ਜਿਹਾ ਧਨ ਵੀ ਆਇਆ।
ਨਹੀਂ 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 ਨਹੀਂ, ਕੋਈ ਗੱਲ ਨਹੀਂ।
ਗੜਕ ਨਾਲ ਬੋਲ ਤੂੰ।
ਨਹੀਂ ਜੀ, ਕੋਈ ਗੱਲ ਨਹੀਂ ਜੀ।
ਹੈਂ, ਵਧਾਈਆਂ ਤੈਨੂੰ।
ਵਧਾਈ।
ਪਿੰਡ ਕਿਹੜਾ ਆ ਗਿਆ?
ਬੰਗੀ ਰੋਲ ਤੋਂ ਜੀ।
ਬੰਗੀ ਰੋਲ ਤੂੰ, ਠੀਕ ਆ।
ਹਾਂਜੀ।
ਤੇ ਜ਼ਿਲ੍ਹਾ ਤਾਂ ਬਠਿੰਡਾ ਹੀ ਪੈਂਦਾ।
ਹਾਂਜੀ ਹਾਂ।
ਨਾਮ ਕੀ ਆ ਬਾਈ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ।
ਹਾਂਜੀ।
ਅੱਛਾ ਗੁਰਸੇਵਕ ਬਾਈ, ਘਰੇ ਜਾਨਵਰ ਕਿੰਨੇ ਆ ਹੋਰ?
ਚਾਰ ਪੰਜ ਹੈ ਜੀ।
ਚਾਰ ਪੰਜ।
ਹਾਂਜੀ।
ਤੇ ਇਹ ਮੱਝ ਜਿਹੜੀ ਹੁਣ ਆਪਾਂ ਇਹ ਕਹਿ ਸਕਦੇ ਵੀ ਸਭ ਤੋਂ ਵੱਧ ਦੁੱਧ ਵਾਲੀ ਹੈ ਕਿ?
ਇਹ ਸਭ ਤੋਂ ਵੱਧ ਦੁੱਧ ਵਾਲੀ ਹੈ ਜੀ।
ਠੀਕ ਆ। ਤੇ ਹੁਣ ਤਾਂ ਫਿਰ ਚਾ ਚਾ ਨਾਲ ਹੀ ਰਗੜੀ ਜਾਏਗਾ, ਹਨਾ ਕਿ ਨਹੀਂ?
ਹਾਂ। ਹਾਂਜੀ ਹਾਂਜੀ ਹਾਂਜੀ।
ਨਸਲ ਤੇ ਕੰਮ ਕਰੇਗਾ।
ਹਾਂਜੀ, ਨਸਲ ਵਾਸਤੇ ਲਈ ਹੈ ਜੀ।
ਠੀਕ ਹੈ। ਤੈਨੂੰ ਨਾ ਮੈਂ ਕਹਿੰਦਾ ਵੀ ਬਹੁਤ ਬਹੁਤ ਵਧਾਈਆਂ। ਸਾਡੇ ਸਾਰੇ ਇੱਧਰ ਸੱਜਣ ਖੜੇ ਆ ਜਿਹੜੇ, ਸਾਰਿਆਂ ਵੱਲੋਂ ਤੈਨੂੰ ਵਧਾਈਆਂ, ਜਿਹੜੇ ਉਹ ਦੇਖੀ ਜਾਂਦੇ ਆ ਤੇ ਉਹਨਾਂ ਵੱਲੋਂ ਵੀ ਵਧਾਈਆਂ ਤੈਨੂੰ। ਪਰ ਮੈਂ ਕਹਿੰਦਾ ਵੀ ਜਿਹੜਾ ਤੂੰ ਨਾ ਇੱਕ ਸਵਾਦ ਲੈ ਗਿਆ, ਨਜ਼ਾਰਾ ਕਿਵੇਂ ਲੈ ਗਿਆ ਵੀ ਤੂੰ ਜਿਹੜਾ ਮੇਲੇ 'ਚ ਹੀ ਮੱਝ ਲੈ ਗਿਆ, ਠੀਕ ਹੈ, ਇਹ ਭਰਾਵਾਂ ਦੀ ਬਦੌਲਤ ਆ। ਮੈਂ ਤਾਂ ਕਹਿੰਦਾ ਨਹੀਂ ਹੈਗਾ ਵੀ ਇਹਨਾਂ ਨੇ ਵੇਚੀ ਆ, ਪਰ ਇਹਨਾਂ ਨੇ ਸਰਕਲ 'ਚ ਘੁਮਾਤੀ, ਸਰਕਲ ਵੱਡਾ ਕਰ ਲਿਆ, ਠੀਕ ਹੈ।
ਹਾਂਜੀ, ਇਹ ਡਾਕਟਰ ਸਾਹਿਬ ਦੀ
ਤੇ ਹੁਣ ਮੈਂ ਇਹ ਗੱਲ ਕਰਾਂ, ਡਾਕਟਰ ਸਾਹਿਬ ਵੀ ਆ, ਡਾਕਟਰ ਸਾਹਿਬ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਇੱਥੇ ਆ ਜਾਓ ਮਾੜਾ ਜਿਹਾ। ਹੋਰ ਕਿਵੇਂ ਆ?
ਠੀਕ ਹੈ ਜੀ ਭਰਾ।
ਖੁਸ਼ ਆ ਰੂ, ਹਨਾ?
ਹਾਂਜੀ, ਬਹੁਤ ਵਧੀਆ, ਬਹੁਤ ਜ਼ਿਆਦਾ।
ਇਹ ਭਾਈ ਡਾਕਟਰ ਆ ਗਿਆ ਜੋਤੀ ਮੱਝ ਵਾਲਾ, ਜੋਤੀ ਮੱਝ ਵਾਲਾ ਡਾਕਟਰ ਆ ਇਹ, ਪਿੰਡ ਲਾਲਿਆਣੇ ਤੋਂ। ਇਹ ਤਾਂ ਜਮਾਂ ਹੀ ਮੈਂ ਕਹਿੰਦਾ ਗਊ ਆ, ਇੱਕ ਡਾਕਟਰ ਪੁਣੇ ਵਾਲਾ ਦਾ ਕੰਮ ਹੀ ਹੈ ਨਹੀਂ, ਠੀਕ ਹੈ। ਮੈਂ ਇਹਦੀ ਇੱਕ ਗੱਲ ਹੋਰ ਵੀ ਦੱਸੂ ਐਂਡ 'ਚ। ਇਹ ਦਵਾਈ ਆ ਨਾ ਜਿਹੜੀ, ਇੱਕ ਬਾਈ ਕੋਲੇ ਦਵਾਈ ਵੀ ਹੈਗੀ ਆ, ਬੜੀ ਚੰਗੀ ਦਵਾਈ ਆ, ਸ਼ੀਸ਼ੀ ਦਿੰਦਾ ਇੱਕ ਸ਼ੀਸ਼ੀ ਕੀ ਆ, ਉਹ ਲੇਵੇ ਨੂੰ ਸਿੱਧਾ ਪੁੱਠਾ ਜਿਹਾ ਕਰ ਦਿੰਦੀ ਹੈ। ਉਹ ਮੈਂ ਬਾਅਦ ਚ ਦੱਸੂ, ਪਰ ਨਜ਼ਾਰਾ ਜਿਹੜਾ ਹੈਗਾ ਨਾ ਇੱਧਰ ਪਹਿਲਾਂ ਇਹ ਲੈ ਲਈਏ। ਅੱਛਾ, ਸਰਕਲ 'ਚ ਮੱਝ ਘੁੰਮ ਗਈ ਫਿਰ।
ਹਾਂਜੀ ਹਾਂ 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 ਬਸ ਇੱਕ ਭਰਾ ਕੋਲੇ ਸੀਗੀ, ਉਹ ਤੋਂ ਦੂਜੇ ਭਰਾ ਨੂੰ ਦਵਾਤੀ ਆਪਦੇ ਨੂੰ।
ਵਧਾਈਆਂ ਦਵਾਤੀ, ਠੀਕ ਹੈ।
ਹਾਂਜੀ ਹਾਂ।
ਮਤਲਬ ਕਹਿੰਦੇ ਹੁੰਦੇ ਵੀ ਸੰਨ 'ਚ ਪੈ ਕੇ ਕੋਈ, ਮੈਂ ਕਹਿੰਦਾ ਸੰਨ 'ਚ ਬੰਦੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਹਨਾ।
ਹਾਂ, ਨਹੀਂ ਹੁੰਦਾ ਜੀ, ਹਾਂ ਹਾਂ।
ਤੇ ਫਿਰ ਇੱਕ ਗੱਲ ਹੋਰ, ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ, ਕਿੰਨੇ 'ਚ ਮੱਝ ਵਿਕੀ ਆ, ਕਿਵੇਂ ਕੁਛ ਹੋਇਆ, ਝੋਲੀ 'ਚ ਪੈਸੇ ਵੀ ਪਾਉਣ ਲੱਗੇ ਆ, ਸਾਰਾ ਕੁਛ ਆਪਾਂ ਕਰਵਾਵਾਂਗੇ। ਪਹਿਲਾਂ ਤਾਂ ਮੈਂ ਮੇਰੇ ਕੋਲੇ ਜਿਹੜਾ ਬੰਦਾ ਭਾਈ ਨਾ ਜਿਹਨੇ ਲੈਤੀ ਆ, ਇੱਥੇ ਆ ਜੇ। ਡਾਕਟਰ ਸਾਹਿਬ ਤੁਸੀਂ ਵੀ ਆ ਜਾਓ, ਸਾਰੇ ਭਰਾ ਆ ਜਾਓ। ਇਹ ਆ ਜਾ ਭਾਈ ਜਿਹੜਾ ਲੈ ਹੁਣ ਮੈਨੂੰ ਐਂ ਦੱਸ ਦੇ ਕਿੰਨੇ 'ਚ ਮੱਝ ਵੇਚੀ ਆ?
ਦੋ ਲੱਖ ਵੀਹ ਹਜ਼ਾਰ ਦੀ ਵੇਚੀ ਆ ਜੀ।
ਦੋ ਲੱਖ ਵੀਹ ਹਜ਼ਾਰ 'ਚ, ਵੀਹ ਕਿੱਲੋ ਵਾਲੀ ਭਾਈ ਜਮਾ ਜਾਇਜ਼ ਰੇਟ 'ਚ ਆ। ਮੱਝ ਤਾਂ ਸੱਜਣਾ ਤੇਰੀ ਮਹਿੰਗੀ ਸੀ ਫਿਰ
ਬਸ ਜਿਵੇਂ ਭਾਈਆਂ ਨੇ ਕਰਤਾ ਜੀ।
ਭਾਈਆਂ। ਮੈਂ ਕਹਿਣਾ ਯਾਰ ਜੇ ਹੱਥੋਂ ਹੱਥੀ ਲੈ, ਹੁਣ ਜੇ ਬਾਈ ਨੇ ਮੱਝ ਵੇਚਣੀ ਆ ਨਾ, ਲੈ ਮੈਂ ਤੇਰੇ ਨਾਲ ਵਾਅਦਾ ਕਰਦਾ, ਉਹੀ ਫੋਕਾ ਨਹੀਂ, ਢਾਈ ਲੱਖ ਦੀ ਮੱਝ ਦੇਣੀ ਆ ਤੈਨੂੰ,
ਹੂੰ।
ਨਹੀਂ ਜੀ, ਇਹ ਡਾ ਇਹ ਤਾਂ ਨਹੀਂ ਨਹੀਂ ਜੀ, ਇਹ ਤਾਂ ਡਾਕਟਰ ਸਾਹਿਬ ਦੀ ਮਿਹਰਬਾਨੀ ਹੈ ਜੀ, ਉਸ ਨੇ ਦਵਾਈ ਹੈ ਜੀ।
ਕਿਤੇ ਸੰਸਾ ਤਾਂ ਨਹੀਂ ਹੈਗਾ ਮਹਿੰਗੀ ਲੈ ਲਈ? ਠੀਕ ਹੈ।
ਦੋ ਲੱਖ ਤੇ ਵੀਹ ਹਜ਼ਾਰ ਦੀ।
ਹਾਂਜੀ ਹਾਂਜੀ,
ਪਾ ਫਿਰ ਝੋਲੀ ਕਰਕੇ ਨਾ ਫਿਰ ਹੱਥ ਨਿੱਘੇ ਸਾਡੇ ਮਿਹਨਤ ਦੇ। ਇਹ ਲੈ ਵੀ ਆਹ ਜਿਹੜੀਆਂ ਹੈਗੀਆਂ ਗੁੱਟੀਆਂ ਜਿਹੜੀਆਂ ਮੈਂ ਦਿਖਾ ਦਾਂ, ਇਹ ਆਹ ਦੇਖ ਲਓ ਭਾਈ। ਇਹ ਲਖਿਆ
ਨਾ ਨਾ ਬਾਈ, ਵਧੀਆ ਸਮਾਂ, ਕੱਲੀ ਕੱਲੀ ਗੁੱਟੀ ਗਿਣਾ ਦੇ ਵਿੱਚ ਭਰਾ ਕਮੈਂਟ ਕਰਨ ਲੱਗ ਜਾਂਦਾ ਵਾ।
ਲਖਿਆ ਤੂੰ ਸਾਂਝਾ ਬੰਦਾ, ਤੂੰ ਨੇੜੇ ਹੋ ਕੇ ਰਾ, ਇਹ ਹੋ ਕੇ ਰਾ ਮਾੜਾ ਜਾ। ਲੈ ਇਹ ਹੋ ਗਿਆ, ਲੈ ਵੀ ਪੰਜਾਹ ਹਜ਼ਾਰ ਹੋ ਗਿਆ। ਪੰਜਾਹ ਹਜ਼ਾਰ ਦੀ ਗੁੱਟੀ ਹੈ।
ਹਾਂਜੀ ਹਾਂਜੀ
ਲੈ ਵੀ ਇੱਕ ਦੋ ਤਿੰਨ ਤੇ ਚਾਰ ਤੇ ਆਹ ਬਈ ਵੀਹ ਹਜ਼ਾਰ ਆ।
ਵੀਹ ਹਜ਼ਾਰ।
ਠੀਕ ਹੈ, ਦੋ ਲੱਖ ਤੇ ਵੀਹ ਹਜ਼ਾਰ ਦੀ ਝੋਟੀ ਹੋ ਗਈ। ਤੇ ਸੱਜਣਾ ਫਿਰ ਕਹਿੰਦੇ ਹੁੰਦੇ ਆ ਛੋੜ ਛੱਪਾ ਫਿਰ ਸਾਨੂੰ ਉਹ ਵੀ ਕਰ
ਕਰਤਾ ਜੀ।
ਉਹ ਛੋਟਾ ਦਾ ਆਪਾਂ ਕਰ ਹਾਂ ਕਰ ਰੱਖਿਆ ਜੀ, ਹਾਂ ਕਰ ਰੱਖਿਆ ਜੀ।
ਕਰਤਾ, ਉਹ ਪਹਿਲਾਂ ਕਰਤਾ ਉਹ ਜਿਹੜੇ।
ਇੱਕ ਰਾਵਣ ਭਰਾ ਹੋਰ ਹੈ ਵੀ ਇਹ ਦੇਖ ਇੰਨੀ ਮਿਹਨਤ ਕਰਦਾ ਹਨਾ, ਕੁਛ ਦਿਨ ਪਹਿਲਾਂ ਇਹਦਾ ਵਿਆਹ ਸੀ, ਫਿਰ ਵੀ ਇਹਨੇ ਮੱਝਾਂ ਸਾਂਭੀਆਂ ਹਨਾ, ਮਿਹਨਤ ਕਰੀ।
ਹਾਂ ਅੱਛਾ, ਮਤਲਬ ਮੁੰਡੇ ਦਾ ਵਿਆਹ ਵੀ ਸੀਗਾ।
ਹਾਂ, ਥੋੜੇ ਦਿਨ ਹੀ ਹੋਏ ਸੀ ਤੇ ਉਹ ਸਾਡੇ ਮੰਨ ਲਾ ਵੀ ਸਾਰੇ ਭਰਾਵਾਂ ਵੱਲੋਂ ਕੁਛ ਇਹਦਾ ਇਕਵੰਜਾ ਸੌ ਰੁਪਏ ਦਾ ਅਸੀਂ ਵੀ ਸਨਮਾਨ ਕਰਦੇ ਆ ਇੰਨੀ ਮਿਹਨਤ ਕਰਨ ਵਾਸਤੇ।
ਲੈ ਹਾਂ ਹਾਂ ਲੈ ਭਈ ਆਹ ਦੇਖ ਲਓ, ਆਹ ਇਕਵੰਜਾ ਸੌ ਨਾਲ ਸਨਮਾਨਿਤ ਕਰਤਾ ਬਾਈ ਨੂੰ ਵੀ ਮੇਲੇ ਦੇ ਵਿੱਚ ਮੱਝ ਲੈ ਕੇ ਆਏ ਹੈਗਾ। ਠੀਕ ਹੈ, ਤੇ ਇਹਦਾ ਨਾ ਇਕਵੰਜਾ ਸੌ ਨਾਲ ਜਿਹੜਾ ਹੈਗਾ ਸਨਮਾਨ ਕਰਤਾ। ਮੈਂ ਕਹਿੰਦਾ ਯਾਰ ਨਾ ਮਤਲਬ ਜਿਹੜੀਆਂ ਕੋਈ ਵੀ ਸਰਕਲ ਕੋਈ ਤੁਹਾਡਾ ਹੈਗਾ ਵੀਹ ਕੁ ਜਣਿਆਂ ਦਾ ਸਰਕਲ ਬਣਾ ਲਓ, ਉਹਦੇ ਨਾਲ ਜੁੜ ਜਾਓ ਤੇ ਇਹੋ ਜਿਹੇ ਨੇਕ ਕੰਮ ਕਰੋ। ਮੈਂ ਕਹਿੰਦਾ ਵੀ ਜੇ ਕੋਈ ਕਿਸੇ ਕੋਲ ਚੰਗੀ ਮੱਝ ਹੈਗੀ ਆ ਉਹ ਆਪਦੇ ਸਰਕਲ 'ਚ ਘੁਮਾ ਦਿਓ। ਪੈਸਿਆਂ ਨੇ ਮੈਂ ਕਹਿੰਦਾ ਵੀ ਨਾ ਨਾਲ ਨਹੀਂ ਜਾਣਾ। ਮੈਂ ਕਹਿੰਦਾ ਵੀ ਦੇਖ ਨੰਬਰ ਤੇਰਾ ਮੈਂ ਦੇ ਦਿੰਦਾ ਜੇ ਉਹਦੇ ਤੇ,
ਹਾਂ, ਨੰਬਰ ਦਿਓ ਜੀ।
ਕੋਈ ਨਹੀਂ ਦੇ,
ਤੇ ਮੈਂ ਕਹਿੰਦਾ ਜਮਾ ਨਹੀਂ ਦਿੰਦੇ ਤੇਰੇ ਢਾਈ ਤੇ ਢਾਈ ਲੱਖ ਕੀ ਤੈਨੂੰ ਪੌਣੇ ਤਿੰਨ ਲੱਖ ਵੀ ਲਾਉਣਗੇ।
ਕੋਈ ਗੱਲ।
ਵੀਹ ਕਿੱਲੋ ਵਾਲੀ ਮੱਝ ਨਾ ਤਿਆਰ ਦੁੱਧ ਵਾਲੀ ਬਹੁਤ ਘੱਟ ਲੱਖਿਆ ਮਿਲਦੀ ਹੈ।
ਮੇਲੇ 'ਚ ਮੇਲੇ 'ਚ ਦੁੱਧ ਵੀਹ ਕਿਲੋ ਦੇਣਾ ਬਹੁਤ ਔਖਾ ਜੀ।
ਬਾਈ ਬਾਈ ਬਹੁਤ ਵਧੀਆ
ਮੇਲੇ 'ਚ ਵੀਹ ਕਿਲੋ ਦੁੱਧ ਦੇਣਾ ਨਾ ਬਹੁਤ ਔਖਾ।
ਬਾਈ। ਦੇਖ ਬਾਈ, ਮੇਲੇ 'ਚ ਇੱਕ ਤਾਂ ਹੁੰਦਾ ਵੀ ਕੋਈ ਨਾਲ ਦਿੱਤੀ ਹੈ ਜਾਂ ਕੋਈ ਹੋਰ ਉਹ ਆ, ਬਿਲਕੁਲ ਨਹੀਂ, ਸਾਫ ਸੁਥਰਾ ਪੂਰਾ ਵਧੀਆ ਮੇਲਾ ਹੋਇਆ ਹੈ, ਕੈਮਰਿਆਂ ਦੇ ਥੱਲੇ ਹੋਇਆ।
ਹਾਂ, ਥੱਲੇ ਹੋਇਆ
ਤੇ ਬਾਈ ਨੇ ਵੀ ਬਹੁਤ ਮਿਹਨਤ ਕਰੀ ਸੀ ਤੇ ਬਾਈ ਨੇ ਵੀ ਬਹੁਤ ਵਧੀਆ ਇੱਥੋਂ ਜਿਹੜੀ ਇਹ ਸਿਲੈਕਸ਼ਨ ਕਰੀ ਆ।
ਸਿਲੈਕਸ਼ਨ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਸਿਲੈਕਸ਼ਨ ਦਾ ਮੁੱਲ ਹੁੰਦਾ, ਸਿਲੈਕਸ਼ਨ ਜਿਹੜੀ ਹੈਗੀ ਭਰਾਵਾਂ ਨਹੀਂ ਕਰਾਉਣੀ ਹੁੰਦੀ ਹੈ। ਤੇ ਮੇਰੇ ਨਾਲ ਜਿਹੜੇ ਹੈਗੇ ਸੱਜਣ ਮਿੱਤਰ ਸਾਰੇ, ਜਿਵੇਂ ਮੈਂ ਮਿਲਾਦਾ ਇਧਰੋਂ ਆ ਗਿਆ ਜਿਵੇਂ, ਠੀਕ ਹੈ, ਬਾਈ ਆ ਗਿਆ। ਦੇਖ ਬਾਈ ਦਾ ਨਾਂ ਕੀ ਆ?
ਖੁਸ਼ਦੀਪ ਸਿੰਘ ਜੀ, ਗੋਰਾ ਗੋਰਾ ਕਹਿੰਦੇ ਆ।
ਖੁਸ਼ਦੀਪ ਸਿੰਘ, ਗੋਰਾ ਗੋਰਾ ਕਹਿੰਦੇ ਆ। ਇੱਧਰ ਬਾਈ ਤੇਰਾ?
ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ ਕੋਟ ਬਖਤੂ ਤੋਂ।
ਕੋਟ ਬਖਤੂ।
ਤੇ ਬਾਈ ਤੇ ਇੱਧਰ ਬੱਬੂ ਦਾ ਭਾਈ ਆ ਗਿਆ, ਛੋਟਾ ਭਾਈ ਆ ਗਿਆ ਜਿਹੜੇ ਨੇ ਬਾਈ ਮੱਝ ਵੇਚੀ ਆ।
ਗੁਰਜੀਤ ਸਿੰਘ ਜੀ।
ਅੱਛਾ, ਇੱਧਰ ਆ ਆ ਗਿਆ ਹਰਜੀਤ ਸਿੰਘ, ਗੁਰਜੀਤ ਸਿੰਘ ਇਹ ਪਿੰਡ ਕਿਹੜਾ ਤੇਰਾ?
ਗੁਰਜੀਤ ਸਿੰਘ। ਗੁਰਜੀਤ ਸਿੰਘ ਜੀ। ਜੀਤਾ ਜੀ। ਲਾ ਲੈਣਾ।
ਲਾਲੇਣਾ। ਇਹ ਕਿੱਥੇ ਰਹਿ ਗਿਆ?
ਤਲਵੰਡੀ ਸਾਬੋ ਕੋਲੇ।
ਅੱਛਾ, ਤੇਰੇ ਪਿੰਡ ਮੈਨੂੰ ਐ ਲੱਗਦਾ ਸਾਡੇ ਪਿੰਡ ਦੀ ਰਿਸ਼ਤੇਦਾਰੀ ਵੀ ਹੈਗੀ ਆ। ਠੀਕ ਹੈ, ਤੇ ਤੇਰਾ ਪਿੰਡ ਕਿਹੜਾ ਆ ਗਿਆ?
ਵੱਡੀ ਬੰਗੀ ਜੀ।
ਵੱਡੀ ਬੰਗੀ।
ਹਾਂਜੀ ਹਾਂਜੀ।
ਇਹ ਇਧਰੋਂ ਬਾਈ ਦੇ ਨਾਲ। ਠੀਕ ਆ, ਤੇ ਇਧਰੋਂ ਤਾਂ ਮੈਂ ਸਾਰਿਆਂ ਨਾਲ ਜਾਣ ਪਛਾਣ ਕਰਾਈ ਦਿੱਤੀ। ਤੇ ਇਧਰੋਂ ਬਾਈ
ਕਾਲਾ ਸਿੰਘ ਜੀ, ਪਿੰਡ ਘਰਾਂਗਣੇ।
ਘਰਾਂਗਣੇ ਤੋਂ। ਠੀਕ ਆ, ਤੇ ਬਾਪੂ ਜੀ ਕਿਵੇਂ ਹੋ?
ਠੀਕ ਹੈ ਜੀ,
ਦੋ ਲੱਖ ਵੀਹ ਹਜ਼ਾਰ ਚ ਮੱਝ ਵਿਕ ਗਈ ਆਹ।
ਬਹੁਤ ਵਧੀਆ ਬਾਈ, ਬਹੁਤ ਵਧੀਆ, ਖੁਸ਼ ਹਾਂ ਅਸੀਂ।
ਖੁਸ਼ ਹੋ ਤੁਸੀਂ ਵੀ? ਦਿਓ ਵਧਾਈਆਂ ਹਨਾ।
ਵਧਾਈਆਂ ਵਧਾਈਆਂ ਜੀ।
ਠੀਕ ਹੈ।
ਪ੍ਰਦੀਪ ਦਾ ਮਾਮਾ ਲੋਹਾ ਖੇੜੇ ਵਾਲੇ ਦਾ ਮੈਂ।
ਅੱਛਾ, ਆਏ ਹਾਏ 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 ਹਾਏ। ਲੈ ਵੀ ਇਹ ਲੋਹੇ ਖੇੜੇ ਵਾਲੇ ਪ੍ਰਦੀਪ ਦਾ ਮਾਮਾ ਆ ਗਿਆ। ਠੀਕ ਹੈ ਬਾਈ, ਤੁਹਾਡਾ ਪਿੰਡ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੇਰੇ ਚੈਨਲ ਵਾਲਿਆਂ ਦੇਖਣਾ ਬਾਈ, ਧੰਨਵਾਦ ਸਾਰਿਆਂ ਦਾ ਜਿਹੜਾ ਇਹ ਨਗੀਨੇ ਦਿਖਾਉਣੇ ਤੁਸੀਂ ਨਾ, ਬਹੁਤ ਵਧੀਆ ਕੰਮ ਕਰਦਾ ਭਰਾਵਾ ਤੂੰ ਵੀ, ਸਲਾਮ ਆ ਤੈਨੂੰ ਹਨਾ।
ਹਾਂ, ਨਹੀਂ ਮੈਂ ਕਹਿੰਦਾ ਵੀ ਤੁਹਾਨੂੰ
ਘਰ ਘਰ ਜਾ ਕੇ ਬਾਈ ਅਹ ਜਿਹੜੇ ਬੰਦੇ ਘਰੇ ਵੀਡੀਓ ਦੇਖਦੇ ਆ, ਨਹੀਂ ਆ ਸਕਦੇ, ਬਹੁਤ ਨਜ਼ਾਰਾ ਲੈਂਦੇ ਆ ਭਰਾਵਾ, ਸਵਾਦ ਆ ਜਾਂਦਾ ਜਮਾ।
ਠੀਕ ਹੈ, ਨਹੀਂ ਚਲੋ,
ਬਾਕੀ ਆ ਮੇਲੇ ਵਾਲਿਆਂ ਦਾ ਕਮਾਲ ਹੀ ਕਰਤੀ ਭਰਾਵਾ, ਘਰ ਤਾਂ ਜ਼ਿਆਦਾ ਹੀ ਨੇ ਇੱਥੇ।
ਹਾਂ ਅੱਛਾ, ਨਹੀਂ ਹਾਂ,
ਹਾਂ, ਨਜ਼ਾਰਾ ਦਾ ਲੰਗਰ ਪਾਣੀ, ਚਾਹ ਹੀ ਬੰਦਾ ਸੌਣ ਹੀ ਨਹੀਂ ਦਿੰਦਾ, ਚਾਹ ਹੀ ਪੀ ਜਾਂਦੇ ਰਾਤ ਨੂੰ, ਦੁੱਧ ਢਾਈ ਜਾਂਦੇ ਆ।
ਭਰਾਵਾ, ਰਾਤ ਨੂੰ ਦਸ ਵਜੇ ਦੁੱਧ ਲੈ ਕੇ ਕਿਹੜਾ ਆਉਂਦਾ ਭਰਾਵਾ?
ਸਾਢੇ ਦਸ ਵਜੇ ਦੁੱਧ ਲੈ ਕੇ ਬਾਈ ਯਾਰ ਕਮਾਲ ਕਰਤੀ ਯਾਰ, ਹਨਾ।
ਸਾਢੇ ਦਸ ਵਜੇ ਜਗਾ ਕੇ ਦੁੱਧ ਪਿਆਉਣਾ, ਮਾਂ ਨਹੀਂ ਪਿਆਉਂਦੀ ਘਰੇ।
ਆਏ ਹਾਏ ਹਾਏ ਹਾਏ, ਇਹ
ਹਾਂ
ਮੈਂ ਤਾਂ ਗੱਲਾਂ ਸਹੀ ਗੱਲ ਹੈ।
ਇਹ ਬਾਈ ਲੱਖੇ, ਇਧਰੋਂ ਬਾਈ ਲੱਖਾ ਆ ਗਿਆ, ਲੱਖੇ ਦਾ ਪਿੰਡ ਆ ਗਿਆ ਪਿੱਥੋਂ, ਪਿੱਥੋਂ ਵਾਲੇ ਤਾਂ ਉਹੀ ਮਸ਼ਹੂਰ ਆ, ਠੀਕ ਆ ਸੀ।
ਪਿੱਥੋਂ ਬਾਈ।
ਸੀਰਾ, ਹਾਂ ਸਹੀ ਗੱਲ।
ਤੇ ਬਾਪੂ ਜੀ ਤੁਹਾਡਾ ਪਿੰਡ ਕੋਰੜਾ, ਇਹ ਕੋਰੜੇ ਤੋਂ ਆ ਗਏ ਸੱਜਣ, ਠੀਕ ਹੈ।
ਕੋਰੜਾ ਜੀ।
ਲੈ ਵੀ ਪੋਜੀਸ਼ਨ ਜਿਹੜੀ ਹੈਗੀ ਆ,
ਇਹ 'ਚ ਵੱਡੀ ਗੱਲ ਇਹ ਹੈ, ਦੁੱਧ ਡੋਲ ਵੀ ਡੁੱਲ ਗਿਆ ਸੀ ਇਹਦਾ ਪੰਜ ਕਿੱਲੋ, ਸਾਢੇ ਪੰਜ ਕਿੱਲੋ, ਫਿਰ ਵੀ ਸੱਤਵੀਂ ਪੋਜੀਸ਼ਨ ਆ ਗਈ।
ਹਾਂ, ਸੱਤਵੀਂ ਪੋਜੀਸ਼ਨ ਆ ਗਈ, ਠੀਕ ਆ। ਲੈ ਵੀ ਐਂ ਕਰ, ਹੁਣ ਤੁਸੀਂ ਮੱਝ ਖੋਲ ਕੇ ਨਾ ਜਿਹੜੀ ਤੋੜ ਕੇ ਦਿਖਾ ਦਿਓ ਸਾਨੂੰ, ਠੀਕ ਹੈ, ਸਾਰੇ ਭਰਾਵਾਂ ਨੂੰ। ਲੈ ਵੀ ਖੋਲ ਕੇ ਰਾ ਮੱਝ, ਇਹ ਮੱਝ ਮੈਂ ਨਾ ਤੁਹਾਨੂੰ ਜਿਹੜੀ ਹੈਗੀ ਬਾਈਆਂ ਨੇ ਖਰੀਦੀ ਆ, ਉਹ ਮੈਂ ਤੁਹਾਨੂੰ ਤੋੜ ਕੇ ਦਿਖਾਉਣਾ। ਵਧਾਈਆਂ ਦੇ ਦਿਓ ਤੇ ਵੀਡੀਓ ਦਾ ਮੈਂ ਐਂਡ ਕਰਨ ਲੱਗਿਆ, ਤੇ ਜੇ ਕੋਈ ਗੱਲਬਾਤ ਰਹਿ ਗਈ ਤਾਂ ਦੱਸ ਦਿਓ ਸਾਰੇ ਜਾਣੇ, ਠੀਕ ਹੈ। ਓਕੇ ਦੀ ਗੱਲ ਰਿਪੋਰਟ ਆ ਹੈ। ਰੱਸਾ ਪਾਓ ਆ, ਝੋਲੀ ਕਰੋ, ਲੈ ਲੈ ਕਰ, ਐਂ ਕਰੀ ਹੁਣ ਖੜ ਜਾ, ਮੈਂ ਤੈਨੂੰ ਗੱਲ ਦੱਸਦਾ।
ਗਾਹਾਂ ਨੂੰ ਬਾਈ ਮੇਲੇ।
ਪਹਿਲਾਂ ਤਾਂ ਜੇ ਮੇਰਾ ਭਰਾ ਇਹ ਸੱਜਣ ਹੈ ਮੇਰਾ, ਇਹਨਾਂ ਦੇ ਪਿੰਡ ਨਾ ਮੈਨੂੰ ਐਂ ਲੱਗਦਾ ਸਾਡੀਆਂ ਕੋਲ ਪੰਜ ਛੇ ਰਿਸ਼ਤੇਦਾਰੀਆਂ ਹੋਣਗੀਆਂ ਬੰਗੀ ਬੰਗੀ ਚ। ਰੁਮਾਲ ਕੱਢ ਪਹਿਲਾਂ, ਸਿਰ ਢੱਕ, ਅੱਜ ਆਪਾਂ ਉਹ ਸੂਰਜ ਵੀ ਆਪਣੇ ਕੰਨੀ ਐ, ਠੀਕ ਹੈ। ਜੋੜੇ ਲਾ ਤੇ ਮੱਥਾ ਟੇਕ ਤੇ ਫੇਰ ਪਵਾ ਝੋਲੀ ਦੇ ਵਿੱਚ ਰੱਸਾ ਹੈ।
ਹਾਂ, ਪੈਰੀਂ ਹੱਥ ਪਾ ਕੇ ਲਾ ਕੇ ਸੰਗਲ, ਪੈਰੀਂ ਹੱਥ ਲਾ ਕੇ ਫੜ ਲਾ ਫੇਰ।
ਇਹ ਅੱਜ ਵਾਧੇ ਵਾਲਾ ਕੰਮ ਆ, ਤੈਨੂੰ ਮੈਂ ਦੱਸਾਂ ਗੱਲ, ਇਹ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਇਹ ਇਹ ਦੇਖ ਝੱਟ ਹੁਣ ਬਣੀ ਹੈ ਨਾ ਗੱਲ, ਪਹਿਲਾਂ ਰੱਸਾ ਪਵਾ ਲਾ। ਲੈ ਵੀ ਭਾਈ ਵਾਧਾ ਕਰੇ, ਇਹ ਲੈ ਲੈ ਵੀ ਆ ਲੈ ਭਾਈ ਕਰਮ ਵਾਲੀਏ ਵਾਧਾ ਕਰੀ ਹਨਾ।
ਪੈਰੀਂ ਹੱਥ ਲਾ ਦੇ ਮੱਝ ਦੇ ਹੁਣ।
ਲੈ ਹੁਣ ਤਾਂ ਇੱਧਰ ਤੋਰ ਦੇ ਕਰਾਂ, ਹੁਣ ਐਂ ਲਿਆ ਕਰਾਂ, ਹਾਂ ਚੜ੍ਹਦੇ ਕੰਨੀ ਹੋ ਗਿਆ ਮੂੰਹ ਕੇਰਾਂ, ਹੁਣ ਲੈ ਕਰਾਂ।
ਤੇ ਤੋਰ ਲਾ ਕੇ ਮੱਝ।
ਲੈ ਵੀ ਆਹ ਦੇਖ ਲਓ, ਲੰਮੀ ਲੈ ਜਾ ਕਰਾਂ। ਲੈ ਆਹਾ ਮੱਝ ਦਾ ਤੁਸੀਂ ਨਾ ਲੇਵਾ ਚੈੱਕ ਕਰ ਲਓ ਮਿੱਤਰੋ, ਲੇਵੇ ਤੋਂ ਇਹ ਵੀਹ ਕਿਲੋ ਵਾਲੀ ਮੱਝ ਆ, ਮੇਲੇ 'ਚ ਇਹਨੇ ਦੁੱਧ ਦਿੱਤਾ ਹੋਇਆ ਵੀਹ ਕਿਲੋ। ਤੇ ਮੋੜ ਲਓ ਕਰਾਂ, ਮਗਰ ਹੈਗਾ ਕੱਟਾ, ਠੀਕ ਹੈ, ਕੱਟਾ ਜਿਹੜਾ ਇਹਦੇ ਮਗਰ ਆ। ਤੇ ਆਹਾ ਮੱਝ ਜਿਹੜੀ ਹੈਗੀ ਮੇਲੇ ਤੋਂ ਵੇਚ ਕੇ ਗਈ ਹੋਈ ਆ ਮਿੱਤਰੋ ਹੁਣ ਬੰਗੀ ਦੇ ਵਿੱਚ। ਲੈ ਵੀ ਬੰਗੀ ਪਿੰਡ ਵਾਲੇ ਜਿਹੜੇ ਵੀਡੀਓ ਦੇਖਣਗੇ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਭਰਾਵਾਂ ਨੂੰ ਮੈਂ ਕਹਿੰਦਾ ਵੀ ਧੰਨਵਾਦ, ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਧੰਨਵਾਦ।